ਨੇ ਇੱਥੇ ਆਪਣਾ ਆਪ ਨਿਛਾਵਰ ਕਰਤਾ। ਜਿਹੜੇ ਬਚਨ ਕਹੇ ਸੀ, ਸੂਰਾ ਸੋ ਪਹਿਚਾਨੇ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਸਾਡੇ ਖੇਤ ਦੇ ਮਹਾਨ ਵਾਕਾਂ ਅਨੁਸਾਰ ਮਰਨ ਤਾਂ ਹਰ ਕੇ ਦੁਆਰ, ਉਹ ਪ੍ਰਗਟ ਜਿਹੜਾ ਉਹਨਾਂ ਦੇ ਗੁਰੂ ਸਾਹਿਬ ਦੀ ਬਾਣੀ ਉਹਨਾਂ ਦੇ ਉੱਤੇ ਪੂਰੇ ਢੁਕੇ। ਕਾਂਗਰਸੀ ਸਰਕਾਰ ਇੰਦਰਾ ਗਾਂਧੀ ਨੇ ਬਹੁਤ ਜਿਹੜਾ ਹੈਗਾ ਵੱਡਾ ਜ਼ੁਲਮ ਕੀਤਾ ਸਿੱਖ ਧਰਮ ਉੱਤੇ, ਸਾਡੇ ਤਖਤ ਸਾਹਿਬ ਨੂੰ, ਹਰਿਮੰਦਰ ਸਾਹਿਬ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ, ਤੋਪਾਂ ਟੈਂਕਾਂ ਨਾਲ ਢਹਿ ਢੇਰੀ ਕਰ ਦਿੱਤਾ ਗਿਆ। ਅੱਜ ਵੀ ਸਾਡੇ ਹਿਰਦੇ ਵਲੂੰਧਰੇ ਜਾਂਦੇ ਨੇ। ਨਹੀਂ ਪਹਿਲਾਂ ਇੱਥੇ ਜਿਹੜੀਆਂ ਇੱਕ ਦੂਜੇ ਦੀਆਂ ਪੱਗਾਂ ਵੀ ਲਹਿੰਦੀਆਂ ਰਹੀਆਂ, ਕਿਰਪਾਨਾਂ ਵੀ ਚੱਲਦੀਆਂ ਨੇ। ਇਹ ਨਹੀਂ ਹੋਣਾ ਚਾਹੀਦਾ, ਇਹ ਸਾਡਾ ਦਰਬਾਰ ਆ ਤੇ ਜੇ ਲੜਨਾ ਬਾਹਰਲੇ ਜੰਗ ਦਾ ਮੈਦਾਨ ਬਥੇਰਾ, ਕਿੱਥੇ ਥਾਂ ਜਿੱਥੇ ਮਰਜ਼ੀ ਇੱਕ ਦੂਜੇ ਨੂੰ ਕਹਿ ਕੇ ਲਲਕਾਰ ਕੇ ਆਓ।
ਨਿਹੰਗ ਸਿੰਘ ਜਥੇਬੰਦੀਆਂ ਤੋਂ ਬਾਬਾ ਰਾਜਾ ਰਾਜ ਸਿੰਘ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਅੱਜ ਸ਼੍ਰੀ ਅਕਾਲ ਤਖਤ ਸਾਹਿਬ 41ਵੀਂ ਜਿਹੜੀ ਸ਼ਰਧਾਂਜਲੀ ਸਮਾਰੋਹ ਤੇ ਪਹੁੰਚੋ, ਕੀ ਕਹਿਣਾ ਚਾਹੋਗੇ?
ਉਹਨਾਂ ਮਹਾਨ ਸ਼ਹੀਦਾਂ ਨੂੰ ਜਿਹੜੇ ਜੂਨ 84 ਦੇ ਵਿੱਚ ਅਣਖ ਹੋਣ ਦੀ ਲੜਾਈ ਖਾਤਰ ਜਿਨ੍ਹਾਂ ਨੇ ਆਪਣਾ ਆਪ ਵਾਰਤਾ, 20ਵੀਂ ਸਦੀ ਦੇ ਮਹਾਨ ਯੋਧੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਸਾਥੀ ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਬਾਬਾ ਜਨਰਲ ਸੁਬੇਗ ਸਿੰਘ ਜੀ, ਭਾਈ ਰਾਮ ਸਿੰਘ ਜੀ ਦਮਦਮੀ ਟਕਸਾਲ, ਜਿਨ੍ਹਾਂ ਨੇ ਇੱਥੇ ਆਪਣਾ ਆਪ ਨਿਛਾਵਰ ਕਰਤਾ। ਜਿਹੜੇ ਬਚਨ ਕਹੇ ਸੀ, ਸੂਰਾ ਸੋ ਪਹਿਚਾਨੇ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਸਾਡੇ ਖੇਤ ਦੇ ਮਹਾਨ ਵਾਕਾਂ ਅਨੁਸਾਰ ਮਰਨ ਤਾਂ ਹਰ ਕੇ ਦੁਆਰ, ਉਹ ਪ੍ਰਗਟ ਜਿਹੜਾ ਉਹਨਾਂ ਦੇ ਗੁਰੂ ਸਾਹਿਬ ਦੀ ਬਾਣੀ ਉਹਨਾਂ ਦੇ ਉੱਤੇ ਪੂਰੇ ਢੁਕੇ ਤੇ ਉਹਨਾਂ ਨੇ ਆਪਣੇ ਸਰੀਰ ਵਾਰ ਤੇ ਉਸ ਵੇਲੇ ਦੀ ਜ਼ਾਲਮ ਹਕੂਮਤ ਕਾਂਗਰਸੀ ਸਰਕਾਰ ਇੰਦਰਾ ਗਾਂਧੀ ਨੇ ਬਹੁਤ ਜਿਹੜਾ ਹੈਗਾ ਵੱਡਾ ਜ਼ੁਲਮ ਕੀਤਾ ਸਿੱਖ ਧਰਮ ਉੱਤੇ, ਸਾਡੇ ਤਖਤ ਸਾਹਿਬ ਨੂੰ, ਹਰਿਮੰਦਰ ਸਾਹਿਬ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ, ਤੋਪਾਂ ਟੈਂਕਾਂ ਨਾਲ ਢਹਿ ਢੇਰੀ ਕਰ ਦਿੱਤਾ ਗਿਆ। ਅੱਜ ਵੀ ਸਾਡੇ ਹਿਰਦੇ ਵਲੂੰਧਰੇ ਜਾਂਦੇ ਨੇ ਜਦੋਂ ਉਹ ਸਮੇਂ ਨੂੰ ਯਾਦ ਕਰਦੇ ਹਾਂ। 6 ਜੂਨ ਨੂੰ ਸਮੁੱਚਾ ਖਾਲਸਾ ਪੰਥ, ਦਲ ਪੰਥ, ਟਕਸਾਲਾਂ, ਸੰਪਰਦਾਵਾਂ ਇਕੱਠੀਆਂ ਹੋ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੀਆਂ ਨੇ, ਉਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੀਆਂ ਨੇ। ਅਸੀਂ ਵੀ ਅੱਜ ਦਲ ਪੰਥ ਅਰਬਾਂ ਖਰਬਾਂ ਵੱਲੋਂ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ ਤੇ ਨਿਊਯਾਰਕ ਤੋਂ ਭਾਈ ਸਰਬਜੀਤ ਸਿੰਘ ਜੀ, ਉਹਨਾਂ ਦੇ ਭਰਾ ਰਣਜੀਤ ਸਿੰਘ ਜੀ, ਭਾਈ ਪ੍ਰਤਾਪ ਸਿੰਘ ਜੀ ਜਰਮਨ ਵਾਲੇ, ਉਹਨਾਂ ਵੱਲੋਂ ਸਾਰਿਆਂ ਵੱਲੋਂ ਅਰਦਾਸ ਬੇਨਤੀ ਕੀਤੀ ਆ, ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਸਮੁੱਚਾ ਪੰਥ ਏਕਤਾ ਦੇ ਵਿੱਚ ਆਵੇ।
ਬਾਬਾ ਜੀ, ਇਸ ਵਾਰ ਜਿਹੜੀ ਟਾਸਕ ਫੋਰਸ ਆ ਉਹ ਵੱਡੀ ਗਿਣਤੀ ਦੇ ਵਿੱਚ ਜਿਹੜੀ ਤਾਇਨਾਤ ਕੀਤੀ ਗਈ ਸੀ, ਚਾਹੇ ਬਾਹਰ ਲਾ ਲਈਏ ਚਾਹੇ ਅੰਦਰ ਲਾ ਲਈਏ, ਇਹ ਕੀ ਇਸ ਵਾਰ ਜਿਹੜਾ ਟਕਰਾਅ ਦਾ ਖਤਰਾ ਸੀਗਾ ਐਸਜੀਪੀਸੀ ਨੂੰ?
ਬਿਲਕੁਲ ਟਕਰਾਅ ਤਾਂ ਬਣਿਆ ਹੀ ਰਹਿੰਦਾ ਹਰੇਕ ਵਾਰੀ। 2-3 ਸਾਲਾਂ ਤੋਂ ਤਕਰੀਬਨ ਸ਼ਾਂਤੀ ਆ, ਨਹੀਂ ਪਹਿਲਾਂ ਇੱਥੇ ਜਿਹੜੀਆਂ ਇੱਕ ਦੂਜੇ ਦੀਆਂ ਪੱਗਾਂ ਵੀ ਲਹਿੰਦੀਆਂ ਰਹੀਆਂ, ਕਿਰਪਾਨਾਂ ਵੀ ਚੱਲਦੀਆਂ ਨੇ। ਇਹ ਨਹੀਂ ਹੋਣਾ ਚਾਹੀਦਾ, ਇਹ ਸਾਡਾ ਦਰਬਾਰ ਆ ਤੇ ਜੇ ਲੜਨਾ ਬਾਹਰਲੇ ਜੰਗ ਦਾ ਮੈਦਾਨ ਬਥੇਰਾ, ਕਿੱਥੇ ਥਾਂ ਜਿੱਥੇ ਮਰਜ਼ੀ ਇੱਕ ਦੂਜੇ ਨੂੰ ਕਹਿ ਕੇ ਲਲਕਾਰ ਕੇ ਆਓ, ਪਰ ਦਰਬਾਰ ਸਾਹਿਬ, ਤਖਤ ਸਾਹਿਬ ਤੇ ਇੱਕ ਦੂਜੇ ਦੀਆਂ ਪੱਗਾਂ ਲਾਹੁਣੀਆਂ ਇਹ ਬਿਲਕੁਲ ਚੰਗਾ ਨਹੀਂ ਹੈਗਾ। ਆਪਸ ਵਿੱਚ ਸਾਨੂੰ ਇੱਥੇ ਸ਼ਾਂਤੀ ਬਣਾ ਕੇ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਨ ਦਾ ਸਾਰਿਆਂ ਨੂੰ ਹੱਕ ਆ, ਸ਼ਾਂਤੀ ਨਾਲ ਹੋਣੀ ਚਾਹੀਦੀ। ਜਿਸ ਤਰ੍ਹਾਂ ਹੁਣ ਨੇਪਰੇ ਚੜ੍ਹੀ ਹੈ ਸ਼ਾਂਤੀ, ਗੁਰੂ ਸਾਹਿਬ ਦਾ ਅਸੀਂ ਕੋਟਾਨ ਕੋਟ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿਰਪਾ ਕਰਕੇ ਜਿਹੜੇ ਇਹ ਪ੍ਰੋਗਰਾਮ ਸਫਲ ਬਣਾਇਆ, ਬਹੁਤ ਸ਼ਾਂਤੀਪੂਰਵਕ ਰਿਹਾ ਤੇ ਸਮੁੱਚੇ ਖਾਲਸਾ ਪੰਥ ਨੂੰ ਵੀ ਸੋਚਣਾ ਚਾਹੀਦਾ, ਜਿਹੜਾ ਤਖਤਾਂ ਦੇ Jathedar ਜਿਹੜੇ ਲਿਫਾਫਿਆਂ ਦੇ ਵਿੱਚੋਂ ਨਿਕਲਦੇ ਨੇ, ਉਹ ਕੌਮ ਉਹਨਾਂ ਨੂੰ ਪ੍ਰਵਾਨ ਨਹੀਂ ਕਰਦੀ। ਤਖਤਾਂ ਦੇ Jathedar ਨਿਹੰਗ ਸਿੰਘ ਫੌਜਾਂ ਹੋਣੀਆਂ ਚਾਹੀਦੀਆਂ ਨੇ, ਕੋਈ ਵੀ ਹੋਵੇ। ਅਕਾਲੀ ਫੂਲਾ ਸਿੰਘ ਤੱਕ ਜਦੋਂ ਤੱਕ Jathedar ਰਹੇ ਨੇ ਤਖਤ ਸਾਹਿਬ ਦੇ, ਓਨਾ ਚਿਰ ਕੋਈ ਬੇਅਦਬੀ ਨਹੀਂ ਹੋਈ, ਕੋਈ ਚਿੜੀ ਨਹੀਂ ਫੜਕੀ। ਅੱਜ ਜਿਹੜੇ ਲਿਫਾਫਿਆਂ ਦੇ ਵਿੱਚੋਂ ਨਿਕਲਦੇ ਨੇ, 2 ਮਹੀਨਿਆਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ Jathedar ਬਦਲੇ ਜਾਂਦੇ ਨੇ, ਇਹਨਾਂ ਨੂੰ ਪੰਥ ਪ੍ਰਵਾਨ ਨਹੀਂ ਕਰਦਾ। ਜਿਹੜਾ ਪੰਥ ਆ ਉਹ ਸਰਬੱਤ ਖਾਲਸਾ ਨੇ ਭਾਈ ਜਗਤਾਰ ਸਿੰਘ ਹਵਾਰਾ ਨੂੰ Jathedar ਲਾਇਆ ਹੋਇਆ ਤੇ ਅਸੀਂ ਉਹਨੂੰ Jathedar ਮੰਨਦੇ ਹਾਂ। ਸਾਰੀਆਂ ਸੰਗਤਾਂ ਨੂੰ ਤਹੱਈਆ ਕਰਨਾ ਚਾਹੀਦਾ, ਸਮੁੱਚਾ ਪੰਥ ਇਕੱਠਾ ਹੋ ਕੇ, ਪੰਥ ਇਕੱਠਾ ਪਰ ਲੀਡਰ ਇਕੱਠੇ ਨਹੀਂ ਹੈਗੇ, ਚਾਹੇ ਧਾਰਮਿਕ ਨੇ ਚਾਹੇ ਉਹ ਰਾਜਨੀਤਿਕ ਨੇ, ਇਹ ਲੀਡਰ ਇਕੱਠੇ ਨਹੀਂ ਹੈਗੇ। ਪੰਥ ਪੂਰਾ ਇਕੱਠਾ, ਜੇ ਪੰਥ ਇਕੱਠਾ ਸੀ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਰਲੀਮੈਂਟ ਦੇ ਵਿੱਚ ਭੇਜਿਆ ਜਿਤਾ ਕੇ, ਤਾਂ ਭਾਈ ਸਰਬਜੀਤ ਸਿੰਘ ਮਲੋਆ ਨੂੰ ਜਿਤਾਇਆ ਨਾ। ਪੰਥ ਇਕੱਠਾ ਕਿ ਪਰ ਪੰਥ ਦੀ ਜਿਹੜੀ ਇਹ ਆ ਵੀ ਲੀਡਰਸ਼ਿਪ ਆ ਜਿਹੜੀ ਆਪਦੇ ਆਪ ਨੂੰ ਪੰਥਕ ਕਹਾਉਂਦੇ ਨੇ, ਉਹ ਇਕੱਠੇ ਨਹੀਂ ਹੋ ਸਕਦੇ, ਨਾ ਉਹਨਾਂ ਨੇ ਹੋਣਾ। ਸਾਨੂੰ ਉਹਨਾਂ ਦੀ ਲੋੜ ਆ ਜਿਨ੍ਹਾਂ ਉੱਤੇ ਕੋਈ ਬੇਦਾਗ ਜਿਹੜੇ ਹੋਣ, ਬੇਦਾਗ ਹੋਣ, ਜਿਹਨਾਂ ਤੋਂ ਕੋਈ ਦਾਗ ਨਹੀਂ ਹੋਵੇ, ਉਹ ਲੀਡਰਸ਼ਿਪ ਇਕੱਠੀ ਹੋਣੀ ਚਾਹੀਦੀ ਆ, ਫਿਰ ਪੰਥ ਦਾ ਭਲਾ ਹੋਣਾ।
ਬਾਬਾ ਜੀ, ਹਰ ਵਾਰ ਜਿਹੜੇ Jathedar ਸਾਹਿਬ ਨੇ ਫਸੀਲ ਤੋਂ ਆ ਕੇ ਕੌਮ ਨੂੰ ਸੰਦੇਸ਼ ਦਿੰਦੇ ਆ, ਪਰ ਇਸ ਵਾਰ ਫਸੀਲ ਤੋਂ ਜਿਹੜਾ ਸੰਦੇਸ਼ ਦਿੱਤਾ ਨਹੀਂ ਗਿਆ।
ਜਦੋਂ Jathedar ਪ੍ਰਵਾਨ ਹੀ ਨਹੀਂ, ਉਹ ਕੌਣ ਦੇ ਸਕਦਾ ਸੰਦੇਸ਼? ਪੰਥ ਨੂੰ ਪ੍ਰਵਾਨ ਹੀ ਨਹੀਂ ਹੈਗਾ ਜਦੋਂ। ਇਸ ਕਰਕੇ ਸੰਦੇਸ਼ ਦੇਣ ਦਾ ਉਹਦਾ ਹੀ ਹੱਕ ਬਣਦਾ ਜਿਹੜਾ ਸਰਬੱਤ ਸੰਗਤ ਵੱਲੋਂ, ਸਰਬੱਤ ਸਮੁੱਚੇ ਖਾਲਸਾ ਵੱਲੋਂ ਪ੍ਰਮਾਣਿਤ ਹੋਵੇ।
ਸੋ ਇਹ ਸਨ ਬਾਬਾ ਰਾਜਾ ਰਾਜ ਸਿੰਘ, ਜਿਨ੍ਹਾਂ ਨੇ ਕਿਹਾ ਕਿ ਜਿਹੜੇ ਇਸ ਵਾਰ ਸ਼ਾਂਤੀਪੂਰਵਕ ਜਿਹੜਾ ਇਹ ਪੂਰਾ ਸਮਾਗਮ ਆ ਨੇਪਰੇ ਚੜ੍ਹਿਆ, ਕਿਉਂਕਿ ਪਹਿਲਾਂ ਟਕਰਾਅ ਦੀ ਜਿਹੜੀ ਸਥਿਤੀ ਆ ਉਸ ਨੂੰ ਲੈ ਕੇ ਭਾਰੀ ਟਾਸਕ ਫੋਰਸ ਹੈ ਜਿਹੜੀ ਉਹ ਵੀ ਤਾਇਨਾਤ ਕੀਤੀ ਗਈ ਸੀ। ਉਹਨਾਂ ਦੇ ਵੀ ਜਿਹੜੇ ਉੱਥੇ ਪੂਰਾ ਪਹਿਰਾ ਲਾਇਆ ਗਿਆ ਸੀ ਤਾਂ ਕਿ ਜਿਹੜੀ ਕੋਈ ਵੀ ਸਥਿਤੀ ਆ ਉਹ ਨਾ ਬਣ ਸਕੇ। ਤਾਂ ਇਸ ਵਾਰ ਜਿਹੜਾ ਕੌਮ ਨੂੰ ਸੰਦੇਸ਼ ਆ ਉਹ ਅੰਦਰੋਂ ਹੀ ਦਿੱਤਾ ਗਿਆ, ਫਸੀਲ ਤੋਂ ਜਿਹੜਾ ਸੰਦੇਸ਼ ਆ ਉਹ ਨਹੀਂ ਦਿੱਤਾ।